ਜਦੋਂ ਸਾਡੇ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ ਉਹਦੋਂ ਸਾਰੀ ਲੀਡਰਸ਼ਿਪ ਨੇ ਬੈਠ ਕੇ ਵਿਚਾਰ ਕੀਤੀ ਇੱਕ ਵਿਚਾਰ ਇਹ ਸੀ ਕਿ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਜਾਵੇ ਪਰ ਦੂਜਾ ਵਿਚਾਰ ਇਹ ਸੀ ਕਿ ਇਹ ਕੋਈ ਕੇਸ ਕਿਸੇ دنیਵੀਂ ਅਦਾਲਤ ਦੇ ਵਿੱਚ ਨਹੀਂ ਅਸੀਂ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਦਰਪੇ ਜਾਣਾ। ਉੱਥੇ ਸਸਿ ਕੋਈ ਤਰਕ ਦੇਾਂਗੇ। ਜਾਂ ਕੋਈ ਦਲੀਲ ਦੇਾਂਗੇ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਇਹ ਸਾਡੇ ਵਾਸਤੇ ਵਾਜਬ ਨਹੀਂ ਹੋਏਗਾ। ਇਸ ਕਰਕੇ ਫੈਸਲਾ ਕੀਤਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ। ਕਿ ਫਿਰ ਇੱਕੋ ਹੀ ਰਸਤਾ ਹੈ। ਕਿ 15 ਸਾਲ ਤੋਂ ਪੰਜਾਬ ਦੇ ਵਿੱਚ ਇੱਕ ਨਾ ਪੱਕੀ ਮਹਾਵ ਜਿਹੜਾ ਸਿਰਜਿਆ ਜਾ ਰਿਹਾ ਉਹ ਜੇ ਮੈਂ ਆਪਣੀ ਝੋਲੀ ਪਾਲਵਾ ਤੇ ਸ਼ਾਇਦ ਪੰਜਾਬ ਦਾ ਭਲਾ ਹੋ ਜਾਏ ਤੇ ਕੌਮ ਦਾ ਭਲਾ ਹੋ ਜਾ। ਇਹਨਾਂ ਨੇ ਉਸ ਵੇਲੇ ਬਿਨਾਂ ਕਿਸੇ ਤਰਕ ਦੇ ਬਿਨਾਂ ਕਿਸੇ ਦਲੀਲ ਦੇ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਆਪਣੀ ਝੋਲੀ ਦੇ ਵਿੱਚ ਪਾਇਆ ਉਹ ਸਪਸ਼ਟਿਕਰਨ ਤੁਸੀਂ ਸਾਰਿਆਂ ਨੇ ਕੈਲੀਨਾਂ ਤੇ ਦੇਖਿਆ ਇਹ ਕੱਲਾ ਉਹ ਹੀ ਝੋਲੀ 'ਚ ਨਹੀਂ ਪਾਇਆ ਕੀ ਮੈਂ ਸਮਝਦਾ ਇਹਨਾਂ ਦੀ ਵਧਾਈ ਹੈ ਕਿ ਇਹਨਾਂ ਨੇ ਇਹ ਵੀ ਲਿਖ ਦਿੱਤਾ ਕਿ ਜੇ ਇਸ ਤੋਂ ਇਲਾਵਾ ਵੀ ਪਾਰਟੀ ਦੇ ਕੋਲੋਂ ਸਰਕਾਰ ਦੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੈ ਤੇ ਮੈਂ ਉਹ ਵੀ ਆਪਣੀ ਝੋਲੀ ਚ ਪਾਉਂਦਾ ਜੋ ਵੀ ਸਜ਼ਾ ਸ਼੍ਰੀ ਅਕਾਲ ਤਖਸਾਲ ਤੋਂ ਲਗਾਈ ਜਾਏਗੀ ਉਹ ਸਜ਼ਾ ਮਿੰਨੂ ਪ੍ਰਵਾਨ ਹੋਏਗੀ ਇਹਨਾਂ ਨੂੰ ਤਨਖਾਹਿਆ ਜਿਖ ਰੇਲ ਕੀਤਾ ਗਿਆ ਸਿਰ ਨਵਾ ਕੇ ਪ੍ਰਵਾਨ ਕੀਤਾ ਅਗਲੇ ਦਿਨ ਹੀ ਹਾਜ਼ਰ ਹੋਗੇ ਇਹਨਾਂ ਮਹੀਨੇ ਬਾਖ ਸਿੰਘ ਸਹਿਬਾਨ ਦੀ ਮੀਟਿੰਗ ਰੱਖੀ ਗਈ ਉੱਥੇ ਸਵਾਲ ਜਵਾਬ ਹੋਏ ਤੁਸੀਂ ਸਾਰਿਆਂ ਨੇ ਦੇਖਿਆ ਕਈ ਸੱਜਣ ਕਹਿੰਦੇ ਕਿ ਉੱਥੇ ਤੁਸੀਂ ਹਾਂ ਕਿਉਂ ਕੀਤੀ ਤੇ ਮੈਂ ਉਹਨਾਂ ਵੀਰਾਂ ਨੂੰ ਕਿਹਾ ਕਿ ਜਦੋਂ ਲਿਖ ਕੇ ਸਾਰਾ ਕੁਝ ਆਪਣੀ ਝੋਲੀ ਪਾਇਆ ਆਪਾਂ ਕੀ ਚਾਹੁੰਦੇ ਸੀ ਕਿ ਗੁਰੂ ਦੇ ਦਰ ਤੇ ਖੜ ਕੇ ਫਿਰ ਦੁਬਾਰਾ ਉੱਥੇ ਬਹਿਸ-ਬਾਤੀ ਸ਼ੁਰੂ ਕਰ ਦੇਣਾ ਉਹ ਗੁਰੂ ਦਾ ਦਰ ਸੀ ਸਾਨੂੰ ਉੱਤੇ ਕਿਸੇ ਚੀਜ਼ ਦਾ ਡਰ ਨਹੀਂ ਸੀ ਇਹ ਇਸ ਕਰਕੇ ਜੋ ਝਰਜ ਬਣਦਾ ਸੀ ਉਹ ਝਰਜ ਅਦਾ ਕੀਤਾ ਤੇ ਫੇਰ ਸਾਰਾ ਕੁਝ ਇੱਕ-ਇੱਕ ਕਰਕੇ ਆਪਣੀ ਝੋਲੀ ਦੇ ਵਿੱਚ ਪਾਇਆ ਜੋ ਹੁਕਮ ਲੱਗਿਆ ਸਾਰੇ ਹੁਕਮ ਨੂੰ ਜਿੰਨੀ ਧਾਰਮਿਕ ਸਜ਼ਾ ਲੱਗੀ ਮੈਂ ਉਹਨਾਂ ਵੀਰਾਂ ਨੂੰ ਇਹ ਦੱਸਣਾ ਚਾਹੁੰਨਾ ਜਿਹੜੇ ਅੱਜ ਸਵਾਲ ਖੜੇ ਕਰਦੇ ਆ ਕੇ ਸ਼ਰਮਣੀ ਅਕਾਲੀ ਦਲ ਨੇ ਕਹਿ ਸੀ ਕਿ ਅਸੀਂ ਸ਼੍ਰੀ ਕਾਰਟਕ ਸਾਹਿਬ ਨੂੰ ਸਮਰਪਿਤ ਆ ਤੇ ਕੋਈ ਇੱਕ ਵੀ ਵੀਰ ਕੱਢਵੇ ਕਿ ਕਿਸੇ ਇੱਕ ਵੀ ਕਿਸੇ ਨੇ ਆਦਾਨ-ਪਾਣ ਦੀ ਕਿਸੇ ਗੱਲ ਦੇ ਉੱਤੇ ਕੀਤੀ ਹੋਵੇ ਇੱਕ ਸ਼ਬਦ ਵੀ ਜੋ ਆਦੇਸ਼ ਵੀ ਕਾਲਟਕ ਸਾਹਿਬ ਤੋਂ ਹੋਇਆ ਕਿਤੇ ਇੱਕ ਵੀ ਲਫਜ਼ ਉਹਦੇ ਖਿਲਾਫ ਕਿਸੇ ਲੀਡਰ ਨੇ ਕਿਹਾ ਜੋ ਧਾਰਮਿਕ ਸਜ਼ਾ ਲੱਗੀ ਪੂਰੀ ਕੀਤੀ ਜੋ ਇਸ਼ਤਿਹਾਰਾਂ ਦੀ ਕਰੋੜ ਰੁਪਏ ਦੇ ਆਸ-ਪਾਸ ਜਮ੍ਹਾਂ ਕਰਾਉਣ ਦਾ ਹੁਕਮ ਹੋਇਆ ਸਾਰਿਆਂ ਨੇ ਜਮ੍ਹਾਂ ਕਰਾਇਆ ਉੱਥੇ ਕੜਾ ਪ੍ਰਸ਼ਾਦ ਦੀ ਦੇਖ ਕਰਾਈ ਤੇ ਅਰਦਾਸ ਕਰਕੇ ਫੇਰ ਮਾਲਕ ਦਾ ਸ਼ੁਕਰਾਨਾ ਕੀਤਾ ਕਿ ਤੁਸੀਂ ਜੋ ਵੀ ਸਾਡੀਆਂ ਭੁੱਲਾਂ ਹੋਈਆਂ ਸੀ ਤੁਸੀਂ ਬਖਸ਼ੀਆਂ ਅਸੀਂ ਤੁਹਾਡਾ ਧੰਨਵਾਦ ਕਰਦੇ ਵਿੱਚ ਗੋਲੀਆਂ ਵੀ ਚੱਲੀਆਂ ਉੱਥੇ ਵੀ ਗੁਰੂ ਦੇ ਸੇਵਾਦਾਰ ਤੇ ਸੇਵਾਦਾਰ ਬਣ ਕੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਉੱਥੇ ਇੱਜ਼ਤ ਰੱਖੀ ਜਾਨ ਬਖਸ਼ੀ ਪਰ ਇਡਾ ਵੱਡਾ ਭਰੋਸਾ ਸੀ ਕਿ ਉੱਥੇ ਵੀ ਸੇਵਾ ਦੇ ਵਿੱਚ ਮਾਲਕ ਨੇ ਵਿਗੜ ਨਹੀਂ ਪਾਣ ਦਿੱਤਾ ਇਹਦੇ ਵਾਸਤੇ ਮੈਂ ਅੱਜ ਵੀ ਅਕਾਲ ਪੁਰਖ ਦਾ ਧੰਨਵਾਦ ਕਰਦਾ ਕੋਈ ਸੋਚ ਨਹੀਂ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਸੀ ਦੇਖਣ ਫਿਰ ਵੀ ਮਾਲਕ ਨੇ ਸਾਰਾ ਕੁਝ ਆਪ ਰੱਖਿਆ ਕੀਤੀ ਕਿਉਂਕਿ ਸਾਡਾ ਅਟੁੱਟ ਵਿਸ਼ਵਾਸ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੀ ਇਹ ਵੀਰਾਂ ਸਾਡੀ ਪਰੰਪਰਾਵਾਂ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਕੇਸ ਸੈਟਲ ਹੋ ਜਾਂਦਾ ਅੱਜ ਤੱਕ ਕਦੀ ਕਿਸੇ ਗੁਰਸਿੱਖ ਨੇ ਉਹਦੇ ਤੇ ਦੁਬਾਰਾ ਆਵਾਜ਼ ਨਹੀਂ ਉਠਾਈ ਪਰ ਮੈਂ ਹੁਣ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਉਹ ਬੜੀ ਸ਼ਰਮਨਾਕ ਹੈ ਕਿ ਜਿਹੜੇ ਉਸ ਵੇਲੇ ਸਾਨੂੰ ਕਹਿੰਦੇ ਸੀ ਕਿ ਇਹਨਾਂ ਨੂੰ ਤਖਤ ਤੇ ਜਾ ਕੇ ਸਾਰੀ ਗੱਲ ਸਵੀਕਾਰ ਕਰਨੀ ਚਾਹੀਦੀ ਹੈ ਅਸੀਂ ਤੇ ਝੋੜੀ ਚ ਪਾ ਲਿਆ ਤੇ ਹੁਣ ਜਿਹੜੀ ਸਾਜ਼ਿਸ਼ ਸ਼ੁਰੂ ਹੋਈ ਹੈ ਬੱਤ ਤੋਂ ਦੇ ਨਾਲ ਉਹ ਸਾਂਝੀ ਕਰਨ ਲੱਗਿਆ ਕਿ ਕਾਂਗਰਸ ਦਾ ਜਿਹੜਾ ਗ੍ਰਹਿ ਮੰਤਰੀ ਸੀ ਸੁਖਜਿੰਦਰ ਸਿੰਘ ਰੰਧਾਵਾ ਕੱਲ ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ ਆ ਪ੍ਰਸਾਰੇ ਵੀਰ ਬੈਠੇ ਆ ਉਹਦੀ ਫੇਸਬੁੱਕ ਹੁਣੇ ਚੈੱਕ ਕਰ ਲੋ ਉਹਦੇ ਉੱਤੇ ਉਹ ਚਿੱਠੀ ਉਹਦੀ ਮੌਜੂਦ ਹੈ ਕੀ ਲਿਖ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਜੀ ਤੁਸੀਂ ਆਸਟ੍ਰੇਲੀਆ ਗਏ ਸੀ ਮੈਨੂੰ ਬੜੀ ਚਿੰਤਾ ਲੱਗੀ ਸੀ ਕਿ ਟਾਈਮ ਨਿਕਲ ਚਲਿਆ ਹੈ 2 ਹਫਤੇ ਹੋ ਗਏ ਸਰਦਾਰ ਸੰਵੀਰ ਸਿੰਘ ਬਾਦਲ ਨੇ ਸਾਰਾ ਕੁਝ ਮੰਨ ਲਿਆ ਫਟਾਫਟ ਬਾਈਬਲ ਕਲਾਬ ਦਾ ਤੇ کورٹ ਪੂਰੇ ਦਾ ਕੇਸ ਉਹਦੇ ਤੇ ਦਰਜ ਕਰੋ ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਬਾਣੀ-ਬੋਟੀ ਸੰਗ ਸ਼ਰਮ ਕੋਈ ਬਾਣੀ-ਬੋਟੀ ਮर्यादा ਦਾ ਗਿਆਨ ਹੈ ਤੁਹਾਨੂੰ ਐਸੇ ਕਰਕੇ ਅਸੀਂ ਕਹਿੰਦੇ ਸੀ ਬਾਰ-ਬਾਰ ਸਿੱਖ ਸਹਬਾਨ ਨੂੰ ਜਾ ਕੇ ਬੇਨਤੀ ਕਰਦੇ ਸੀ ਕਿ ਇਹਨਾਂ ਲੋਕਾਂ ਨੇ ਫੇਰ ਜਾ ਕੇ ਜੋ ਅਸੀਂ ਅਕਾਲ ਪੁਰਖ ਸਾਹਿਬ ਤੇ ਕਹਾਂਗੇ ਉਹਦਾ ਦੂਜੇ ਪਾਸੇ ਅਦਾਲਤਾਂ ਦੇ ਵਿੱਚ ਜਾ ਕੇ ਫਾਇਦਾ ਠਾਉਣ ਦੀ ਕੋਸ਼ਿਸ਼ ਕਰਨੀ ਮਰਨ ਦਾ ਆਸਾ ਤੁਹਾਨੂੰ ਯਾਦ ਕਰਾਉਣ ਲੱਗਿਆ ਆ ਵੀ ਇੱਕ ਹੁਕਮਨਾਮਾ ਆਦੇਸ਼ ਆ ਸ੍ਰੀ ਅਕਾਲ ਤਖਤ ਸਾਹਿਬ ਦਾ 2 1 2004 ਨੂੰ ਪਾਸ ਕੀਤਾ ਹੋਇਆ ਇਹ ਮੈਂ ਹੁਣ ਸੰਗਤ ਦੇ ਵਿੱਚ ਪੜਨ ਲੱਗਿਆ ਤੇ ਤੁਸੀਂ ਹੱਥ ਖੜੇ ਕਰਕੇ ਦੱਸਣਾ ਕਿ ਜੋ ਗੋਜ ਰੰਧਾਵੇ ਨੇ ਕੀਤਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਲਗਿਆ ਹੈ ਕਿ ਨਹੀਂ ਹੈ ਇਹ ਤੁਸੀਂ ਦੱਸਣਾ ਮੈਂ ਬਾਅਦ ਦੇ ਵਿੱਚ ਕਹਿਣਾ ਲਾਵਾਂਗਾ ਫਿਰ ਹੱਥ ਖੜੇ ਕਰਕੇ ਦੱਸਿਓ ਕਿ ਕੀ ਇਹ ਨਾਲ ਲੋਕਾਂ ਨੂੰ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦੇ ਨਹੀਂ ਜਾਣਾ ਚਾਹੀਦਾ ਇਹ ਵੀ ਸੰਗਤ ਰੂਪ ਦੇ ਵਿੱਚ ਆਪਾਂ ਨੇ ਮੰਨ ਕਰਨੀ ਇਹ ਉਹ ਲੋਕ ਹੈ ਜਿਨ੍ਹਾਂ ਨੇ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚੜੀਆਂ ਸੀ ਤੇ ਇਹਨਾਂ ਦੇ ਪਿਤਾ ਉਹਨੇ ਸਵਾਗਤ ਕੀਤਾ ਸੀ ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ ਇਹਨਾਂ ਲੋਕਾਂ ਦੇ ਡੱਡੂ ਬੰਦੇ ਸੀ ਐਸੇ ਕਰਕੇ ਅਸੀਂ ਕਹਿੰਦੇ ਸੀ ਕਿ ਇਹ ਸਾਜ਼ਿਸ਼ਾਂ ਚੱਲਣਗੀਆਂ ਔਰ ਅਰਨਾਵੇ ਦੀ ਚਿੱਠੀ ਅੱਜ ਸਾਰੇ ਤੁਸੀਂ ਫੇਸਬੁੱਕ ਤੋਂ ਪੜ ਲਿਓ ਇਹ ਸਾਜ਼ਿਸ਼ਾਂ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਅਕਾਲ ਚੱਕ ਸਾਹਿਬ ਦੀ ਮਰਿਆਦਾ ਦੇ ਉਲਟ ਹੋ ਕੇ ਇਹ ਚੀਜ਼ਾਂ ਹੁਣ ਫੇਰ ਚੱਲਣ ਲੱਗ ਪਈਆਂ ਇਹ ਹੁਕੂਮਾ ਮੈਂ ਕੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਆਇਆ ਹੈ ਕਿ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਾਂ ਅਤੇ ਦੂਸਰੇ ਧਾਰਮਿਕ ਤੇ ਸਿੱਖ ਸਮਾਜਿਕ ਭਾਵਣਿਆਂ ਵਿੱਚ મતભਿਡਾ ਸੰਬੰਧੀ ਚੱਲ ਰਹੇ ਅਦਾਲਤੀ ਕਦਮਿਆਂ ਵਿੱਚ ਸੰਬੰਧਿਤ ਰਿਹਾ ਵੱਲੋਂ ਸਮੇਂ-ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾ ਰਿਹਾ ਇਹ ਹੁਕਮਨਾਮ ਸਮੂਹ ਸਿਕ ਸੰਗਤਾਂ ਨੂੰ ਵਿਦਤ ਕੀਤਾ ਜਾਂਦਾ ਹੈ ਕਿ ਸ਼੍ਰੀ ਅਕਾਰਤਿਕ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ ਨਿਰਦੇਸ਼ਾਂ ਆਦ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ ਸਮੂਹ ਸਿਕ ਸੰਗਤਾਂ ਇਸ ਤੇ ਸਖਤੀ ਦੇ ਨਾਲ ਅਮਲ ਕਰਨ ਇਹ 2 1 4 ਦਾ ਗਿਆਨੇ ਜਗENDER ਸਿੰਘ ਜੀ ਵਿਦਵਾਨਤੀ ਜਦੋਂ ਜਥੇਦਾਰ ਸਾਹਿਬ ਸਨ ਇਹ ਉਹਨਾਂ ਦਾ ਲਿਖਤੀ ਆਦੇਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਹੁਣ ਹੱਥ ਕਰੇ ਕਰਕੇ ਦੱਸੋ ਕਿ ਜਿਹੜੀ ਕੱਲ ਚਿੱਠੀ ਜਿਹੜੀ ਰੰਧਾ ਵੀ ਨੇ ਧਿਖੀ ਹੈ ਇਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਕਿਰਿਆ ਉਹਦਾ ਮੈਸਿਜ ਹੈ ਕਿ ਨਹੀਂ ਮੈਚ ਕਾਰਾ ਨਾ ਲੱਗਿਆ ਜਿਹੜੇ ਹੱਕ ਦੇ ਵਿੱਚ ਉਹ ਦੋਨੇ ਹੱਥ ਕਰੋ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੁਣ ਕਿ ਨਹੀਂ ਬੋਲੇ ਸੋਨਹਾਲ ਸਾਜ਼ਿਸ਼ ਇੱਕ ਪਾਸੇ ਨਹੀਂ ਚੱਲਦੀ ਜਿਸ ਤੇ ਨਾਲ ਸੀ ਐਲਾਨ ਕੀਤਾ ਰੱਖੇ ਮਾਗੀ ਦੇ ਮੌਕੇ ਤੇ ਸਾਡੀ ਕਾਨਫਰੰਸ ਹੋਏਗੀ ਇੱਕ IAS ਅਫਸਰ ਨੇ ਉਸੇ ਦਿਨ ਟਵੀਟ ਕੀਤਾ ਬੜਾ ਸੀਨੀਅਰ ਚੀਫ ਸੈਕਟਰੀ ਲੈਵਲ ਦੇ ਪਦਰ ਦਾ ਅਫਸਰ ਰਟਾਇਰ ਹੋਇਆ ਮੈਂ ਨਾ ਤਾਂ ਨਹੀਂ ਲੈਂਦਾ ਪਰ ਉਸੇ ਦਿਨ ਉਹਨੇ ਟਵੀਟ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਿਆ ਉਹਨੂੰ ਟੈਗ ਕਰਕੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਨੂੰ ਵੀ ਭੇਜਿਆ ਕਾਨਫਰੰਸਾਂ ਦਾ ਅੱਜ ਇੱਥੇ ਕਈ ਹੋ ਰਹੀਆਂ ਪਰ ਉਹਨਾਂ ਨੇ ਟਵੀਟ ਵਿੱਚ ਕੀ ਪਿਆ ਫਟਾਫਟ ਚੈੱਕ ਕਰੇ ਰੱਖਿਆ ਕਮਿਸ਼ਨ ਕਿ ਜਿਹੜੀ ਇਹ ਕਾਨਫਰੰਸ ਆ ਇਹਦੇ ਤੇ ਖਰਚਾ ਸ਼੍ਰੋਮਣੀ ਕਮੇਟੀ ਤਾਂ ਨਹੀਂ ਕਿਤੇ ਕਰਦੀ ਆ ਬਹਿ ਧੰਨਵਾਦ ਕਰਦਾ ਸਾਰੇ ਜਿਹੜੇ ਦਾ ਪ੍ਰਧਾਨ ਸਾਹਿਬ ਪ੍ਰੀਤਿੰਦਰ ਸਿੰਘ ਵੀ ਬਿੱਟੂ ਜੀ ਵੀ ਇਸ਼ਾਰੀ ਪ੍ਰਧਾਨ ਸਾਰੀ ਜਥੇਬੰਦੀ ਬੈਠੀ ਹੈ ਕਿ ਸਾਰਾ ਇਹ ਸਥਾਨਕ ਜਥੇਬੰਦੀਆਂ ਨੇ ਆਪ ਮੈਨੇਜ ਕੀਤਾ ਪਰ ਇਹ ਟ੍ਰੀਟ ਕਿਉਂ ਜਾਣੇ ਸ਼ੁਰੂ ਹੋਏ ਇਹ ਇਕੱਲੇ ਸ਼ਰੋਮਣੀ ਅਕਾਲੀ ਦਲ ਦੇ ਖਿਲਾਫ ਕਿਉਂ ਜਾਣੇ ਸ਼ੁਰੂ ਹੋਏ ਕੋਈ ਭਾਜਪਾ ਦੇ ਖਿਲਾਫ ਨਹੀਂ ਕਰਦਾ ਕੋਈ ਕਾਂਗਰਸ ਦੇ ਖਿਲਾਫ ਨਹੀਂ ਕਰਦਾ ਕੋਈ ਦੂਜੇ ਵੀ ਹੈਗੇ ਸਾਡੇ ਭਾਈ ਉਈ ਉਹਨਾਂ ਦੇ ਖਿਲਾਫ ਨਹੀਂ ਕਰਦਾ ਕਿਉਂਕਿ ਖਾਤਮ ਕਰਨਾ ਤੇ ਉਹ ਸਿਰਫ ਸ਼ਰੋਮਣੀ ਅਕਾਲੀ ਦਲ ਨੂੰ ਕਰਨਾ ਇਸ ਕਰਕੇ ਸਾਰਾ ਦਿਨ ਲੱਭਦੇ ਰਹਿੰਦੇ ਆ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਲੱਭੇ ਤੇ ਸ਼ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਕਰਾ ਦਈਏ ਸਾਰਾ ਖਤਰਾ ਇਹਨਾਂ ਲੋਕਾਂ ਨੂੰ ਸ਼ਰੋਮਣੀ ਅਕਾਲੀ ਦਲ ਤੋਂ ਮਿਲਿਆ। ਇਸੇ ਕਰਕੇ ਭਰਾਓ ਅਸੀਂ ਤੇ ਪਹਿਲੇ ਦਿਨੀ ਮਨ ਬਣਾ ਲਿਆ ਸੀ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸ੍ਰੀ ਅਕਾਹ ਤਖਤ ਸਾਹਿਬ ਦੇ ਹੁਕਮ ਤੋਂ ਅਕਾਲੀ ਦਲ 1 ਮਿਲੀਮੀਟਰ ਵੀ ਇਧਰ ਉਧਰ ਹੋ ਜਾਏ। ਪਰ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਅਸੀਂ ਅਰਜ਼ੋਈ ਕਰਦੇ ਸੀ ਉਹ ਸਿਰਫ ਵੇਚੇ ਕਰਕੇ ਕਰਦੇ ਸੀ ਕਿ ਸਾਨੂੰ ਪਤਾ ਕਿ ਜਿਸ ਦਿਨ ਇਸ ਰੂਪ ਦੇ ਵਿੱਚ ਅਸੀਂ ਇਸ ਗੱਲ ਨੂੰ ਸਹਿਕਾਰ ਕੀਤਾ ਤੇ ਆ ਜਿਹੜੇ ਸਾਡੇ ਖਿਦਮਤ ਲੈ ਕੇ ਜਿੰਨਾਂ ਇਹਨਾਂ ਦਾ ਇੱਕ ਬੰਦਾ ਤਾਂ ਬੀਜੇਪੀ ਦੇ ਦਫਤਰ ਦਿੱਲੀ ਬੈਠਾ ਹੀ ਰਹਿੰਦਾ ਭਈ ਅਕਾਲੀ ਗੱਲ ਨੂੰ ਗਲਤੀ ਕਰਨ ਦਿਓ ਅਸੀਂ ਉਦੋਂ ਹੀ ਚਿੱਠੀ ਭੇਜਾਂਗੇ ਤੇ ਇਹਨਾਂ ਦੀ ਤੂੰ ਮਾਨਤਾ ਉੱਥੇ ਇਲੈਕਸ਼ਨ ਕਮਿਸ਼ਨ ਦੇ ਕੋਲੇ ਫੋਨ ਕਰਾ ਕੇ ਰੱਦ ਕਰ ਦੇ